ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਦਲਜੀਤ ਦੋਸਾਂਝ ਬਾਰੇ। ਦਲਜੀਤ ਦੋਸਾਂਝ ਬਾਰੇ ਆਈ ਇੱਕ ਵੱਡੀ ਨਿਊਜ਼। ਉਹਨਾਂ ਨੇ ਇੱਕ ਲਾਈਵ ਕੰਸਰਟ ਦੇ ਵਿੱਚ ਬੋਲੇ ਕੁਝ ਗਲਤ ਵਰਡ। ਚਲੋ ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ ਕੀ ਬੋਲਿਆ ਉਹਨਾਂ ਨੇ। ਦਲਜੀਤ ਦੋਸਾਂਝ ਦਾ ਜੋ ਚੰਡੀਗੜ੍ਹ ਦੇ ਵਿੱਚ ਲਾਈਵ ਕੰਸਰਟ ਸੀ 14 ਦਸੰਬਰ ਨੂੰ, ਉਹਨਾਂ ਨੇ ਉਸ ਦੇ ਵਿੱਚ Pushpa movie ਬਾਰੇ ਬੋਲਿਆ ਗਲਤ, ਜੋ ਕਿ Pushpa movie ਦਾ ਡਾਇਲੋਗ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ ਤੇ ਬਹੁਤ ਹੀ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ, ਝੁਕੇਗਾ ਨਹੀਂ ਸਾਲਾ। ਇਸ ਤੇ ਦਲਜੀਤ ਦੋਸਾਂਝ ਦਾ ਆਹ ਕਹਿਣਾ ਸੀ, ਝੁਕੇਗਾ ਨਹੀਂ ਸਾਲਾ। ਤੇ ਇਸ ਤੇ ਕਮੈਂਟ ਕਰਦੇ ਹੋਏ ਦਲਜੀਤ ਦੋਸਾਂਝ ਨੇ ਕਿਹਾ, ਜੇ ਸਾਲਾ ਨਹੀਂ ਝੁਕੂਗਾ ਤੇ ਇੱਧਰ ਜੀਜਾ ਕਿਹੜਾ ਝੁਕ ਜੂਗਾ। ਦੇਖੋ ਤੁਸੀਂ ਇਸ ਵੀਡੀਓ ਦੇ ਵਿੱਚ ਦਲਜੀਤ ਦੋਸਾਂਝ ਦੁਆਰਾ ਬੋਲੇ ਗਏ ਕੁਝ ਵਰਡਿੰਗ ਬਾਰੇ।
ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਜੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਆ ਨਾ, ਬੜਾ ਮਸ਼ਹੂਰ ਡਾਇਲੌਗ ਹੈ। ਕੀ ਹੈ? ਝੁਕੇਗਾ ਨਹੀਂ ਸਾਲਾ ਹੈ। Okay okay. ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ।
ਹੁਣ ਆਹ ਦੇਖਣ ਲਾਇਕ ਗੱਲ ਹੋਊਗੀ ਕਿ Pushpa movie ਦੇ ਸਟਾਰ ਅੱਲੂ ਅਰਜੁਨ ਦਾ ਹੁਣ ਇਸ ਤੇ ਕੀ ਰਿਪਲਾਈ ਆਉਂਦਾ, ਕਿ ਇਸ ਛੋਟੀ ਜਿਹੀ ਗੱਲ ਤੇ ਦਲਜੀਤ ਦੋਸਾਂਝ ਤੇ ਅੱਲੂ ਅਰਜੁਨ ਦੇ ਵਿੱਚ ਕੀ ਕੰਟਰੋਵਰਸੀ ਸਟਾਰਟ ਹੋ ਜੂਗੀ, ਕਿ ਇੱਕ ਨਵੀਂ ਜ਼ੁਬਾਨੀ ਜੰਗ ਨੂੰ ਜਨਮ ਦਿੱਤਾ ਆ। ਧੰਨਵਾਦ ਜੀ।